Jeo Zindagi ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਦੋਸਤ Resham Singh ਅੱਜ ਜ਼ਿੰਦਗੀ ਦਾ ਬਹੁਤ ਹੀ ਅਹਿਮ ਤੇ ਮਹੱਤਵਪੂਰਨ ਸਵਾਲ ਲੈ ਕੇ ਹਾਜ਼ਰ ਹੋ ਰਿਹਾ। ਇਸ ਸਵਾਲ ਨੂੰ ਸਮਝਣ ਦੇ ਲਈ ਅੱਜ ਮੇਰੇ ਨਾਲ ਨੇ ਸਮਾਜਿਕ ਚਿੰਤਕ ਸਰਦਾਰ Kewal Singh Rai ਜੀ। ਸੋ ਸਭ ਤੋਂ ਪਹਿਲਾਂ ਜੀ ਆਪਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਮੇਰੇ ਵੱਲੋਂ ਜੀ ਤੁਹਾਨੂੰ ਸਤਿ ਸ੍ਰੀ ਅਕਾਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਜੀ।
ਸਤਿ ਸ਼੍ਰੀ ਅਕਾਲ Resham Singh ਜੀ, ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਮੇਰਾ ਸਵਾਲ ਇਹ ਹੈ ਜੀ ਕਿ ਜ਼ਿੰਦਗੀ ਦੇ ਵਿੱਚ ਅਸੀਂ ਸਾਰੇ ਭੱਜ ਦੌੜ ਦੇ ਵਿੱਚ ਲੱਗੇ ਹੋਏ ਹਾਂ। ਜੇ ਕਿਸੇ ਕੋਲੇ ਚਾਰ ਕਿੱਲੇ ਆ, ਉਹ ਕਹਿੰਦਾ ਮੇਰੇ ਅੱਠ ਬਣ ਜਾਣ, ਅੱਠਾਂ ਵਾਲਾ ਕਹਿੰਦਾ ਸੋਲਾਂ ਬਣ ਜਾਣ, ਜਾਂ ਕਿਸੇ ਦਾ ਬਿਜ਼ਨਸ ਆ, ਉਹ ਕਹਿੰਦਾ ਮੈਂ ਆਪਣਾ ਬਿਜ਼ਨਸ ਵੱਡਾ ਕਰ ਲਾਂ, ਤੇ ਜਿਹਦੇ ਕੋਲੇ ਵੀਹ ਕਿੱਲੇ ਹੁੰਦੇ ਆ ਜੀ, ਉਹ ਕਹਿੰਦਾ ਵੀ ਮੈਨੂੰ ਕਿਸੇ ਵਧੀਆ ਕੰਟਰੀ ਦੀ ਮੇਰੇ ਪਰਿਵਾਰ ਨੂੰ ਪੀ ਆਰ ਮਿਲ ਜੇ, ਫਿਰ ਸਿਟੀਜ਼ਨਸ਼ਿਪ ਮਿਲ ਜੇ। ਤੇ ਬਹੁਤ ਸਾਰੇ ਲੋਕ ਇਸ ਆਪਦੇ ਟੀਚਿਆਂ ਦੇ ਵਿੱਚ ਕਾਮਯਾਬ ਵੀ ਹੋ ਜਾਂਦੇ ਆ ਤੇ ਬਹੁਤ ਸਾਰੇ ਲੋਕ ਇਹ ਟੀਚੇ ਪ੍ਰਾਪਤ ਕਰ ਵੀ ਨਹੀਂ ਸਕਦੇ। ਹੁਣ ਮੇਰਾ ਸਵਾਲ ਇਹ ਹੈ ਜੀ ਵੀ ਜਿਹੜੇ ਲੋਕਾਂ ਨੇ ਤਾਂ ਇਹ ਟੀਚੇ ਪ੍ਰਾਪਤ ਹੀ ਨਹੀਂ ਕੀਤੇ, ਅੱਧ ਵਿਚਾਲੇ ਰਹਿ ਗਏ ਜਾਂ ਇਦੋਂ ਵੀ ਥੱਲੇ ਆ ਗਏ, ਉਹ ਤਾਂ ਚਲੋ ਨਿਰਾਸ਼ ਹੋਣ, ਦੁੱਖ 'ਚ ਹੋਣ, ਸਮਝ ਆਉਂਦੀ ਹੈ ਗੱਲ। ਪਰ ਅਸਲੀ ਗੱਲ ਇਹ ਆ ਕਿ ਜਿਹੜੇ ਲੋਕ ਇਹਨਾਂ ਟੀਚਿਆਂ ਨੂੰ ਪ੍ਰਾਪਤ ਕਰ ਲੈਂਦੇ ਆ ਜੀ, ਜ਼ਮੀਨ ਜਾਇਦਾਦ ਵੀ ਬਣਾ ਲੈਂਦੇ ਆ, ਬਿਜ਼ਨਸ ਵੀ ਖੜ੍ਹੇ ਕਰ ਲੈਂਦੇ ਆ, ਵੱਡੀਆਂ ਕੰਟਰੀਆਂ ਦੀ ਸਿਟੀਜ਼ਨਸ਼ਿਪ ਵੀ ਲੈ ਲੈਂਦੇ ਆ, ਪਰ ਜੇ ਦੇਖਿਆ ਜਾਂਦਾ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਦੁੱਖ ਆ ਉਨੇ ਹੀ ਉਹ ਹੁੰਦੇ ਆ ਜਿੰਨਿਆਂ ਨੇ ਟੀਚੇ ਨਹੀਂ ਪ੍ਰਾਪਤ ਕੀਤੇ। ਜਾਣੀ ਕਹਿਣ ਦਾ ਮਤਲਬ ਇਹ ਹੈ ਕਿ ਖੁਸ਼ ਨਹੀਂ ਹੁੰਦੇ। ਸੋ ਹੁਣ ਮੇਰਾ ਸਵਾਲ ਇਹ ਹੈ ਜੀ ਕਿ ਇਹ ਜਿਹੜੇ ਲੋਕ ਅਸੀਂ ਸਾਰੇ ਹੈਗੇ ਆ ਵੀ ਉਹ ਖੁਸ਼ ਕਾਹਤੋਂ ਨਹੀਂ ਹੋ ਰਹੇ?
Resham Singh ਜੀ, ਤੁਹਾਡੇ ਸਵਾਲ ਦਾ ਜਵਾਬ ਦੇਣ ਲਈ ਨਾ ਮੈਨੂੰ ਤੁਹਾਡੇ ਸਵਾਲ ਨੂੰ ਦੋ ਹਿੱਸਿਆਂ 'ਚ ਤੋੜਨਾ ਪਊਗਾ।
ਹਾਂਜੀ,
ਅਸਲ ਦੇ ਵਿੱਚ ਜਿਹੜਾ ਤੁਸੀਂ ਸਵਾਲ ਕੀਤਾ ਉਹਦੇ ਵਿੱਚ ਹੀ ਇੱਕ ਬੁਨਿਆਦੀ ਗਲਤੀ ਹੈ ਤੇ ਉਹੀ ਗਲਤੀ ਆਪਾਂ ਸਾਰੇ ਕਰ ਰਹੇ ਹਾਂ। ਇਸ ਸਵਾਲ ਨੂੰ ਮੈਂ ਦੋ ਹਿੱਸਿਆਂ 'ਚ ਤੋੜ ਕੇ ਜਵਾਬ ਦੇਵਾਂਗਾ। ਪਹਿਲੀ ਪਹਿਲਾ ਜਿਹੜਾ ਹਿੱਸਾ ਹੈ ਉਹ ਹੈਗਾ ਦੌੜ, ਕਿ ਅਸੀਂ ਸਾਰੇ ਦੌੜ ਰਹੇ ਹਾਂ।
ਹਾਂਜੀ,
ਹਰ ਬੰਦੇ ਦੀ ਦੌੜ ਹੈ। ਕੋਈ ਕਹਿ ਰਿਹਾ ਕਿ ਮੈਂ ਜ਼ਮੀਨ ਖਰੀਦਣੀ ਹੈ, ਕੋਈ ਕਹਿੰਦਾ ਘਰ ਵੱਡਾ ਪਾਉਣਾ ਹੈ, ਕੋਈ ਕਹਿੰਦਾ ਵੱਡੀ ਕਾਰ ਲੈਣੀ ਹੈ, ਕੋਈ ਮਤਲਬ ਹਰ ਬੰਦੇ ਦੀ ਕੋਈ ਨਾ ਕੋਈ ਇੱਛਾ ਹੈ, ਉਹਦਾ ਗੋਲ ਹੈ, ਟੀਚਾ ਹੈਗਾ, ਉਹਦੇ ਲਈ ਉਹ ਦੌੜ ਰਿਹਾ।
ਹਾਂਜੀ, ਕੁਛ ਨਾ ਕੁਛ, ਹਾਂਜੀ, ਬਿਲਕੁਲ ਜੀ,
ਇੱਕ ਪਾਰਟ ਹੈਗਾ ਇਹ।
ਠੀਕ ਹੈ ਜੀ।
ਦੂਜਾ ਪਾਰਟ ਹੈਗਾ ਮੰਜ਼ਿਲ, ਕਿ ਮੰਜ਼ਿਲ ਜਿੱਥੇ ਅਸੀਂ ਪਹੁੰਚਣਾ ਹੈ, ਅਸੀਂ ਜਿਹੜੀ ਮੰਜ਼ਿਲ ਦੇ ਉੱਤੇ ਪਹੁੰਚਣਾ ਹੈਗਾ, ਉਹ ਮੰਜ਼ਿਲ ਦੇ ਜਿਹੜੀ ਤੁਸੀਂ ਗੱਲ ਕੀਤੀ ਆ ਉਹਦੇ ਦੋ ਪਾਰਟ ਦਿਖਾਈ ਦਿੰਦੇ ਆ। ਪਹਿਲਾ ਪਾਰਟ ਹੈਗਾ ਸੰਸਾਰਕ ਮੰਜ਼ਿਲ, ਦੁਨਿਆਵੀ ਮੰਜ਼ਿਲ। ਜਿਵੇਂ ਤੁਸੀਂ ਕਿਹਾ ਕਿ ਮੈਂ ਚਾਰ ਕਿੱਲੇ ਜ਼ਮੀਨ ਹੋਰ ਖਰੀਦ ਲਵਾਂ, ਮੈਂ ਵੱਡਾ ਘਰ ਪਾ ਲਵਾਂ, ਵੱਡੀ ਕਾਰ ਲੈ ਲਵਾਂ, ਉਸ ਅਹੁਦੇ 'ਤੇ ਪਹੁੰਚ ਜਾਂ, ਐਮ ਐਲ ਏ ਬਣ ਜਾਂ, ਮੰਤਰੀ ਬਣ ਜਾਂ, ਮਤਲਬ ਉਹ ਚੀਜ਼ ਹੈ ਜਿਹੜੀ ਕਿ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸੰਸਾਰਕ ਮੰਜ਼ਿਲ ਹੈ।
ਹਾਂਜੀ, ਠੀਕ ਹੈ ਜੀ।
ਪਰ ਗਲਤੀ ਇਹ ਹੋ ਰਹੀ ਹੈ ਕਿ ਅਸੀਂ ਇਹਦੇ ਨਾਲ ਇੱਕ ਚੀਜ਼ ਹੋਰ ਜੋੜਤੀ, ਜਿਹੜੀ ਤੁਸੀਂ ਕਿਹਾ ਕਿ ਅਸੀਂ ਉੱਥੇ ਪਹੁੰਚ ਕੇ ਖੁਸ਼ ਕਿਉਂ ਨਹੀਂ ਹੋ ਰਹੇ। ਇਹ ਜਿਹੜੀ ਖੁਸ਼ ਹੋਣ ਵਾਲੀ ਕਹਾਣੀ ਹੈ, ਇਹ ਹੈਗੀ ਆ ਆਤਮਿਕ ਮੰਜ਼ਿਲ।
ਇਹੀ ਸਮਝਣੀ ਹੈ ਜੀ ਤੁਹਾਡੇ ਤੋਂ।
ਹਾਂ, ਇਹ ਹੈਗੀ ਆ ਆਤਮਿਕ ਮੰਜ਼ਿਲ। ਆਤਮਿਕ ਮੰਜ਼ਿਲ ਦੀ ਕਹਾਣੀ ਇਹ ਆ ਕਿ ਅਸੀਂ ਹੁਣ ਜਿਹੜੀ ਗੱਲ ਕੀਤੀ ਆ ਉਹਦੇ 'ਚ ਦੋ ਮੰਜ਼ਿਲਾਂ ਹੋ ਗਈਆਂ। ਇੱਕ ਹੋ ਗਈ ਸੰਸਾਰਕ ਮੰਜ਼ਿਲ ਕਿ ਅਸੀਂ ਉੱਥੇ ਪਹੁੰਚਣਾ ਆ, ਸਾਡਾ ਟੀਚਾ ਹੈ।
ਦੁਨੀਆ ਦੇ ਵਿੱਚ ਅਸੀਂ ਆਹ ਕਰਨਾ, ਆਹ ਅਸੀਂ ਦਿਖਾਉਣਾ।
ਠੀਕ ਹੈ ਜੀ।
ਦੂਜੀ ਹੈਗੀ ਆ ਖੁਸ਼ ਹੋਣਾ, ਇਹ ਹੈਗੀ ਆ ਆਤਮਿਕ ਮੰਜ਼ਿਲ। ਇਹ ਦੋਨੋਂ ਚੀਜ਼ਾਂ ਅੱਡ ਅੱਡ ਨੇ ਔਰ ਦੋਨਾਂ ਦਾ ਆਪਸ ਵਿੱਚ ਕੋਈ ਸੰਬੰਧ ਹੈ ਨਹੀਂ।
ਠੀਕ ਹੈ ਜੀ।
ਜਦੋਂ ਅਸੀਂ ਇਹਨਾਂ ਦਾ ਸੰਬੰਧ ਜੋੜ ਲੈਂਦੇ ਹਾਂ ਤਾਂ ਅਸੀਂ ਉੱਥੇ ਜਾ ਕੇ ਸਭ ਤੋਂ ਵੱਡੀ ਗਲਤੀ ਕਰ ਲੈਂਦੇ ਹਾਂ। ਮੇਰਾ ਮਤਲਬ ਕਹਿਣ ਤੋਂ ਇਹ ਆ ਕਿ ਜਦੋਂ ਅਸੀਂ ਸੰਸਾਰਕ ਮੰਜ਼ਿਲ ਵੱਲ ਦੌੜਦੇ ਹਾਂ ਤਾਂ ਸਾਨੂੰ ਇਹ ਲੱਗਦਾ ਹੈ ਕਿ ਮੈਨੂੰ ਉੱਥੇ ਜਾ ਕੇ, ਉਸ ਥਾਂ ਤੇ ਜਾ ਕੇ ਉਹ ਆਤਮਿਕ ਮੰਜ਼ਿਲ ਮਿਲ ਜੂਗੀ, ਖੁਸ਼ੀ ਮਿਲ ਜੂਗੀ, shanti ਮਿਲ ਜੂਗੀ, ਪਿਆਰ ਮਿਲ ਜੂਗਾ। ਤਿੰਨ ਚੀਜ਼ਾਂ ਸਾਡੀ ਜਿਹੜੀ ਆਤਮਿਕ ਮੰਜ਼ਿਲ ਹੈ, ਉਹਦੇ ਵਿੱਚ ਤਿੰਨ ਚੀਜ਼ਾਂ ਆਉਂਦੀਆਂ ਨੇ।
ਹਾਂਜੀ।
ਸਾਡੇ ਜਿਹੜੇ ਸਾਰੇ ਧਰਮ ਗ੍ਰੰਥ ਹੈ ਉਹ ਤਿੰਨ ਚੀਜ਼ਾਂ ਨੂੰ ਮੰਨਦੇ ਆ, ਇੱਕ ਖੁਸ਼ੀ, ਇੱਕ shanti ਤੇ ਇੱਕ ਪਿਆਰ।
ਠੀਕ ਹੈ ਜੀ।
ਠੀਕ ਹੈ, ਪਿਆਰ, ਖੁਸ਼ੀ ਤੇ shanti, ਇਹ ਤਿੰਨ ਚੀਜ਼ਾਂ ਨੇ।
ਹਾਂਜੀ।
ਅਸੀਂ ਕਹਿੰਦੇ ਹਾਂ ਕਿ ਇਹ ਚੀਜ਼ਾਂ ਸਾਨੂੰ ਉਸ ਮੰਜ਼ਿਲ ਤੇ ਪਹੁੰਚ ਕੇ, ਉਸ ਥਾਂ ਤੇ ਪਹੁੰਚ ਕੇ ਮਿਲ ਜਾਣਗੀਆਂ, ਜਦ ਕਿ ਇਹ ਨਹੀਂ ਮਿਲਦੀਆਂ। ਤੁਸੀਂ ਅੱਜ ਐਮ ਐਲ ਏ ਬਣ ਜਾਓ, ਦੋ ਦਿਨਾਂ ਬਾਅਦ ਤੁਸੀਂ ਖੁਸ਼ ਨਹੀਂ ਹੋਵੋਗੇ। ਫਿਰ ਤੁਸੀਂ ਮੰਤਰੀ ਬਣ ਜਾਓ, ਫਿਰ ਤੁਸੀਂ ਮੁੱਖ ਮੰਤਰੀ ਬਣ ਜਾਓ, ਤੁਸੀਂ ਰਾਸ਼ਟਰਪਤੀ ਬਣ ਜਾਓ, ਤੁਸੀਂ ਖੁਸ਼ ਨਹੀਂ ਹੋ ਸਕਦੇ।
ਹਾਂਜੀ।
ਕਿਉਂ? ਕਿਉਂਕਿ ਇਹ ਸੰਸਾਰਕ ਮੰਜ਼ਿਲ ਦੇ ਨਾਲ ਉਸ ਆਤਮਿਕ ਮੰਜ਼ਿਲ ਦਾ ਕੋਈ ਆਪਸ ਵਿੱਚ ਸੰਬੰਧ ਨਹੀਂ ਹੈ। ਸਾਡੀ ਈਗੋ ਵੱਡੀ ਹੋ ਸਕਦੀ ਹੈ ਕਿ ਮੈਂ ਰਾਸ਼ਟਰਪਤੀ ਬਣ ਗਿਆ, ਮੇਰੀ ਈਗੋ ਵੱਡੀ ਹੋ ਗਈ, ਮੇਰਾ ਹੰਕਾਰ ਵੱਡਾ ਹੋ ਗਿਆ। ਪਰ ਜੇ ਕੋਈ ਕਹੇ ਕਿ ਮੈਨੂੰ ਖੁਸ਼ੀ ਮਿਲੂਗੀ, ਮੈਨੂੰ shanti ਮਿਲੂਗੀ ਜਾਂ ਮੈਨੂੰ ਉੱਥੇ ਜਾ ਕੇ ਪਿਆਰ ਦੀ ਫੀਲਿੰਗ ਆਊਗੀ, ਇਹਦਾ ਰਾਸ਼ਟਰਪਤੀ ਬਣਨ ਨਾਲ ਕੋਈ ਸੰਬੰਧ ਨਹੀਂ ਹੈ। ਇੱਥੇ ਅਸੀਂ ਬੇਸਿਕ ਗਲਤੀ ਕਰ ਰਹੇ ਹਾਂ।
ਦੇਖੋ ਜੀ, ਜਿਹੜੀ ਇਹ ਤੁਸੀਂ ਗੱਲਾਂ ਦੋ ਦੱਸੀਆਂ ਨੇ, ਆਤਮਿਕ ਤੇ ਸੰਸਾਰਕ ਵਾਲੀ ਗੱਲ, ਇਹ ਮੰਜ਼ਿਲਾਂ ਨੇ। ਹੁਣ ਵੈਸੇ ਤਾਂ ਜਿਹੜੇ ਆਮ ਲੋਕ ਨੇ, ਮੇਰੇ ਵਰਗੇ ਨੇ, ਸਾਰੀ ਦੁਨੀਆ ਉਹ ਜ਼ਿਆਦਾ ਇਹੀ ਸੋਚਦੀ ਆ ਵੀ ਜੇ ਅਸੀਂ ਕੋਈ ਮਤਲਬ ਪ੍ਰਾਪਤੀ ਕਰ ਲਾਂਗੇ, ਕੋਈ ਗੱਡੀ ਵੱਡੀ ਲੈ ਲਈ, ਕੋਈ ਕਿਸੇ ਦਾ ਜਵਾਕ ਅੱਗੇ ਵੱਧ ਗਿਆ, ਪ੍ਰਮੋਸ਼ਨ ਜੋਬ ਲੈ ਗਿਆ, ਕਿਸੇ ਵਧੀਆ ਕੰਟਰੀ 'ਚ ਚਲਿਆ ਗਿਆ ਜੀ, ਵੀ ਅਸੀਂ ਖੁਸ਼ ਹੋ ਜਾਂਗੇ। ਪਰ ਖੁਸ਼ੀ ਉੱਥੇ ਵੀ ਨਹੀਂ, ਆਪਾਂ ਕਹਿ ਰਹੇ ਹਾਂ, ਦੇਖ ਰਹੇ ਹਾਂ ਕਿ ਮਿਲ ਨਹੀਂ ਰਹੀ। ਹਰ ਘਰ 'ਚ ਉਵੇਂ ਕਲੇਸ਼ ਆ, ਸਾਰਾ ਕੁਝ ਉਸੀ ਪਹਿਲਾਂ ਵਾਂਗੂ ਹੀ ਫਿਰ ਹੋ ਜਾਂਦਾ ਨੋਰਮਲ। ਫਿਰ ਇਹ ਜਿਹੜੀ ਖੁਸ਼ੀ ਹੈ ਜੀ, ਇਹ ਮਿਲੂਗੀ ਕਿੱਥੇ? ਇਹ ਕਿੱਥੇ ਪਈ ਹੈ ਜੀ?
ਗੱਲ ਇਹ ਹੈ ਜੀ ਕਿ ਆਤਮਿਕ ਮੰਜ਼ਿਲ ਤੇ ਆਪਾਂ ਸੰਸਾਰਕ ਮੰਜ਼ਿਲ ਦੀ ਗੱਲ ਕੀਤੀ ਹੈ। ਕਿਸੇ ਵੀ ਬੰਦੇ ਦਾ ਜੋ ਗੋਲ ਹੈ ਉਹਦੀ ਸੰਸਾਰਕ ਮੰਜ਼ਿਲ ਹੈ, ਔਰ ਸੰਸਾਰਕ ਮੰਜ਼ਿਲ ਇੱਕ ਨਹੀਂ ਹੁੰਦੀ। ਇੱਕ ਗੋਲ ਪੂਰਾ ਹੋਣ ਤੋਂ ਬਾਅਦ ਦੂਜਾ ਗੋਲ ਸ਼ੁਰੂ ਹੋ ਜਾਂਦਾ, ਫਿਰ ਤੀਜਾ। ਜਿਵੇਂ ਤੁਸੀਂ ਕਿਹਾ ਕੋਈ ਕਹਿੰਦਾ ਮੈਂ ਚਾਰ ਕਿੱਲੇ ਜ਼ਮੀਨ ਲੈ ਲਾਂ, ਜਿੱਦੇ ਉਹਨੇ ਚਾਰ ਲੈ ਲਈ ਤਾਂ ਉਹਦੀ ਅਗਲੀ ਚਾਰ ਦੀ ਮੰਜ਼ਿਲ ਸ਼ੁਰੂ ਹੋ ਜੂ, ਅਗਲੇ ਚਾਰ ਦੀ ਸ਼ੁਰੂ ਹੋ ਜੂ।
ਹਾਂਜੀ।
ਇੱਦਾਂ ਹੀ ਤੁਸੀਂ ਕਹੋ ਕਿ ਇੱਕ ਐਮ ਐਲ ਏ ਹੈ, ਇੱਕ ਵਜ਼ੀਰ ਹੈ, ਇੱਕ ਮੰਤਰੀ ਹੈ, ਇੱਕ ਮੁੱਖ ਮੰਤਰੀ ਹੈ, ਉਹ ਮੰਜ਼ਿਲ ਜਿਹੜੀ ਹੈ ਉਹ ਲਗਾਤਾਰ ਅੱਗੇ ਵੱਧਦੀ ਰਹਿੰਦੀ ਹੈ।
ਹਾਂਜੀ।
ਪਰ ਗਲਤੀ ਅਸੀਂ ਕੀ ਕਰਦੇ ਹਾਂ ਕਿ ਅਸੀਂ ਜਿਹੜੀ ਆਤਮਿਕ ਮੰਜ਼ਿਲ ਹੈ ਜਿਹਦੇ ਵਿੱਚ ਤਿੰਨ ਚੀਜ਼ਾਂ ਆਉਂਦੀਆਂ ਨੇ, ਪਿਆਰ, ਖੁਸ਼ੀ ਤੇ shanti, ਇਹਨੂੰ ਅਸੀਂ ਇਹਦੇ ਨਾਲ ਜੋੜ ਲਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹੁਣ ਤੁਸੀਂ ਪੁੱਛ ਰਹੇ ਹੋ ਕਿ ਇਹ ਜਿਹੜੀ ਮੰਜ਼ਿਲ ਉਹ ਮਿਲੂਗੀ ਕਿੱਥੇ? ਜਿਹੜੀ ਆਤਮਿਕ ਮੰਜ਼ਿਲ ਹੈ, ਪਿਆਰ ਹੈ, shanti ਹੈ, ਖੁਸ਼ੀ ਹੈ, ਇਸ ਦਾ ਕਿਸੇ ਵੀ ਸੰਸਾਰਕ ਮੰਜ਼ਿਲ ਨਾਲ ਕੋਈ ਸੰਬੰਧ ਨਹੀਂ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਉੱਥੇ ਜਾ ਕੇ ਖੁਸ਼ ਹੋਊਂਗਾ, ਅੱਜ ਮੇਰੇ ਮੇਰੀ ਸ਼ਾਦੀ ਹੋ ਜੇ ਮੈਂ ਤਾਂ ਖੁਸ਼ ਹੋਊਂ, ਫਿਰ ਮੇਰੇ ਬੇਟਾ ਹੋ ਜੇ ਮੈਂ ਤਾਂ ਖੁਸ਼ ਹੋਊਂ, ਫਿਰ ਬੇਟਾ ਦਸਵੀਂ ਕਰ ਜੇ ਮੈਂ ਫਿਰ ਖੁਸ਼ ਹੋਊਂ, ਫਿਰ ਬੇਟਾ ਅਫਸਰ ਲੱਗ ਜੇ ਮੈਂ ਫਿਰ ਖੁਸ਼ ਹੋਊਂ, ਫਿਰ ਉਹਦਾ ਵਿਆਹ ਹੋ ਜੇ ਫਿਰ ਖੁਸ਼ ਹੋਊਂ, ਫਿਰ ਉਹਦੇ ਬ- ਬੇਟਾ ਹੋ ਜੇ, ਉਹ ਪੋਤੇ ਦਾ ਵਿਆਹ ਹੋ ਜੇ ਮੈਂ ਫਿਰ ਖੁਸ਼ ਹੋਊਂ।
ਹਾਂਜੀ।
ਇਹ ਚੀਜ਼ ਨਹੀਂ ਆ ਸਕਦੀ। ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਆਤਮਿਕ ਮੰਜ਼ਿਲ ਦਾ ਸੰਸਾਰਕ ਮੰਜ਼ਿਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿਹੜੀ ਤੁਸੀਂ ਕਹਿੰਦੇ ਹੋ ਕਿ ਆਤਮਿਕ ਆਤਮਿਕ ਮੰਜ਼ਿਲ ਪ੍ਰਾਪਤ ਕਿੱਥੇ ਕੀਤੀ ਜਾ ਸਕਦੀ ਹੈ, ਉਹ ਅੱਜ ਹੀ ਹੋ ਸਕਦੀ ਹੈ, ਇੱਥੇ ਹੀ ਹੋ ਸਕਦੀ ਹੈ।
ਹਾਂਜੀ।
ਆਤਮਿਕ ਮੰਜ਼ਿਲ ਦੇ ਆਤਮਿਕ ਮੰਜ਼ਿਲ ਨੂੰ ਅਸੀਂ ਇੱਥੇ ਹੀ ਪ੍ਰਾਪਤ ਕਰ ਸਕਦੇ ਹਾਂ, ਉਹਦੇ ਲਈ ਕਿਸੇ ਸੰਸਾਰਕ ਮੰਜ਼ਿਲ ਦੇ ਉੱਤੇ ਪਹੁੰਚਣ ਦੀ ਲੋੜ ਨਹੀਂ ਹੈ।
ਜਿਹੜਾ ਜੀ ਫਿਰ ਇਹ ਮਤਲਬ ਭੱਜ ਦੌੜ ਆ, ਮਤਲਬ ਇਹ ਸਾਰੇ ਉਹਦੇ 'ਚ ਲੱਗੇ ਹੋਏ ਆ ਕਿ ਸਾਨੂੰ ਜਿਵੇਂ ਆਪਾਂ ਕਹਿੰਦੇ ਆ ਕਿ ਆਹ ਚੀਜ਼ ਮਿਲ ਜੇ, ਆਹ ਚੀਜ਼ ਪ੍ਰਾਪਤ ਕਰਨ ਲਈ ਬੰਦਾ ਇੱਕ ਦੌੜ ਦੇ ਵਿੱਚ ਭੱਜਿਆ ਹੋਇਆ, ਤਾਂ ਤੁਹਾਡੇ ਹਿਸਾਬ ਨਾਲ ਫਿਰ ਉਹ ਉਹਦੀ ਕੋਈ ਲੋੜ ਨਹੀਂ ਹੈਗੀ ਜੀ?
ਮੈਂ ਤੁਹਾਨੂੰ ਇਹ ਬਿਲਕੁਲ ਨਹੀਂ ਕਿਹਾ ਕਿ ਸਾਨੂੰ ਸੰਸਾਰਕ ਮੰਜ਼ਿਲ ਵੱਲ ਦੌੜਨਾ ਨਹੀਂ ਚਾਹੀਦਾ।
ਠੀਕ ਹੈ ਜੀ।
ਹਰ ਬੰਦੇ ਦੇ ਟੀਚੇ ਹੁੰਦੇ ਨੇ, ਗੋਲਸ ਹੁੰਦੇ ਨੇ, ਉਹਦੇ ਵੱਲ ਦੌੜਨਾ ਵੀ ਚਾਹੀਦਾ, ਮਿਹਨਤ ਵੀ ਕਰਨੀ ਚਾਹੀਦੀ ਹੈ। ਮੈਂ ਖੁਦ ਕਰਦਾਗਾ, ਐਸਾ ਨਹੀਂ ਹੈ ਕਿ ਮੈਂ ਕੁਛ ਛੱਡ ਕੇ ਬੈਠਾ ਹੋਇਆ, ਮੈਂ ਸਭ ਕੁਝ ਮੈਂ ਕਰਦਾਗਾ।
ਹਾਂਜੀ ਬਿਲਕੁਲ। ਹਾਂਜੀ।
ਮੈਂ ਇਹ ਨਹੀਂ ਕਿਹਾ ਤੁਹਾਨੂੰ ਕਿ ਸਾਨੂੰ ਨਹੀਂ ਦੌੜਨਾ ਚਾਹੀਦਾ। ਮੇਰਾ ਮਤਲਬ ਸਿਰਫ ਇੰਨਾ ਕੁ ਹੈ ਕਿ ਸਾਨੂੰ ਇਹ ਉਮੀਦ ਨਹੀਂ ਕਰਨੀ ਚਾਹੀਦੀ ਕਿ ਜਿੱਦੇ ਮੈਨੂੰ ਇਹ ਮੇਰਾ ਸੰਸਾਰਕ ਗੋਲ ਪੂਰਾ ਹੋ ਗਿਆ, ਉਸ ਦਿਨ ਮੈਂ ਖੁਸ਼ ਹੋ ਜਾਊਂਗਾ, ਉਸ ਦਿਨ ਮੈਨੂੰ shanti ਮਿਲ ਜੂਗੀ, ਜਾਂ ਉਸ ਦਿਨ ਮੇਰੇ ਅੰਦਰ ਪਿਆਰ ਆ ਜਾਏਗਾ, ਮੈਨੂੰ ਮੈਨੂੰ ਪਿਆਰ ਦੀ ਫੀਲਿੰਗ ਮੇਰੇ ਅੰਦਰ ਜਾਗ ਜਾਏਗੀ, ਲੋਕ ਮੈਨੂੰ ਪਿਆਰ ਕਰਨਗੇ, ਮੈਂ ਲੋਕਾਂ ਨੂੰ ਪਿਆਰ ਕਰਾਂਗਾ। ਇਸ ਚੀਜ਼ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਦੌੜਨ ਦੀ ਗੱਲ ਮੈਂ ਨਹੀਂ ਕਹੀ ਕਿ ਨਹੀਂ ਦੌੜਨਾ ਚਾਹੀਦਾ, ਦੌੜਨਾ ਚਾਹੀਦਾ, ਪਰ ਇਸ ਗੱਲ ਦੀ ਉਮੀਦ ਨਹੀਂ ਕਰਨੀ ਚਾਹੀਦੀ ਕਿ ਉੱਥੇ ਜਾ ਕੇ ਮੈਂ ਖੁਸ਼ ਹੋਊਂਗਾ ਤੇ ਉੱਥੇ ਜਾ ਕੇ ਮੈਨੂੰ shanti ਮਿਲੂਗੀ।
ਹਾਂਜੀ, ਮੈਨੂੰ ਇੱਕ ਨਾ ਤੁਹਾਡਾ ਜਵਾਬ ਜਿਹੜਾ ਤੁਸੀਂ ਦੇ ਦੇ ਰਹੇ ਹੋ, ਹਜੇ ਵੀ ਮੈਨੂੰ ਉਹਦੇ 'ਚ ਇਹ ਗੱਲ ਨਹੀਂ ਸਮਝ ਲੱਗ ਰਹੀ ਕਿ ਫਿਰ ਇਹ ਖੁਸ਼ੀ ਆ ਜਿਹੜੀ ਇਹ ਆ ਜਿਹੜੀ ਆਤਮਿਕ ਮੰਜ਼ਿਲ ਆ, ਇਹ ਮਿਲੂਗੀ ਕਿੱਥੇ ਜਾ ਕੇ ਬੰਦੇ ਨੂੰ?
ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਸਪਸ਼ਟ ਕੀਤੀ ਕਿ ਇਹ ਇੱਥੇ ਹੀ ਹੈਗੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਦਾ।
ਹਾਂਜੀ। ਹਾਂਜੀ।
ਆਪਾਂ ਇੱਥੇ ਬੈਠੇ ਹੋਏ ਹਾਂ, ਮੈਂ ਚਾਹੁੰਦਾ ਮੈਂ ਇੱਥੇ ਖੁਸ਼ ਹੋਣਾ ਹੈ, ਤਾਂ ਮੈਂ ਕਿਸੇ ਐਸੇ ਬੰਦੇ ਨੂੰ ਯਾਦ ਕਰੂੰਗਾ ਜਿਹਦੇ ਨਾਲ ਮੇਰੀਆਂ ਅੱਛੀਆਂ ਯਾਦਾਂ ਜੁੜੀਆਂ ਹੋਈਆਂ ਨੇ, ਕੋਈ ਐਸੀ ਘਟਨਾ ਨੂੰ ਯਾਦ ਕਰੂੰਗਾ ਜਿਹੜੀ ਕਿ ਮੈਨੂੰ ਖੁਸ਼ੀ ਦਿੰਦੀ ਹੈ।
ਹਾਂਜੀ। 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 ਠੀਕ ਹੈ ਜੀ।
ਮੈਂ ਕੋਈ ਘਟਨਾ ਯਾਦ ਕਰੂੰ, ਕਿਸੇ ਬੰਦੇ ਨੂੰ ਯਾਦ ਕਰੂੰ, ਮੈਂ ਇੱਥੇ ਬੈਠੇ ਖੁਸ਼ ਹੋ ਸਕਦਾ। ਉਸ ਬੰਦੇ ਨੇ ਮੇਰੇ ਲਈ ਕੀ ਕਿੰਨਾ ਕੁਛ ਕੀਤਾ, ਉਹ ਬੰਦਾ ਕਿੰਨਾ ਚੰਗਾ ਸੀ, ਕਿੰਨਾ ਮਹਾਨ ਇਨਸਾਨ ਸੀ, ਉਹ ਜਿਹੜੀ ਘਟਨਾ ਵਾਪਰੀ, ਪਰਮਾਤਮਾ ਨੇ ਮੈਨੂੰ ਕਿੰਨਾ ਕੁਛ ਦਿੱਤਾ, ਪਰਮਾਤਮਾ ਨੇ ਮੈਨੂੰ ਇਹ ਦਿੱਤਾ, ਇਹ ਦਿੱਤਾ।
ਹਾਂਜੀ।
ਮੈਂ ਉਹਨਾਂ ਚੀਜ਼ਾਂ ਨੂੰ ਯਾਦ ਕਰਕੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋ ਕੇ ਇੱਥੇ ਖੁਸ਼ ਹੋ ਸਕਦਾ ਹੋ ਸਕਦਾ ਨਹੀਂ।
ਠੀਕ ਹੈ ਜੀ। ਹਾਂਜੀ।
ਦੂਜੀ ਗੱਲ ਰਹੀ shanti ਦੀ। ਅਗਰ ਮੈਂ shanti ਇੱਥੇ ਪ੍ਰਾਪਤ ਕਰਨੀ ਹੈ, ਮੈਂ ਇੱਥੇ ਹੀ ਬੈਠ ਕੇ ਪੰਜ ਮਿੰਟ ਅੱਖਾਂ ਬੰਦ ਕਰੂੰਗਾ, ਮੈਡੀਟੇਸ਼ਨ ਕਰੂੰਗਾ, ਪਾਠ ਕਰੂੰਗਾ, ਸਿਮਰਨ ਕਰੂੰਗਾ, ਦਸ ਮਿੰਟਾਂ ਦੇ ਵਿੱਚ ਜਿਹੜਾ ਮੇਰਾ ਮਨ ਹੈਗਾ ਉਹ ਸ਼ਾਂਤ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ।
ਹੁਣ ਰਹੀ ਖੁਸ਼ੀ ਦੀ ਗੱਲ, ਮੈਂ ਖੁਸ਼ੀ ਪ੍ਰਾਪਤ ਕਰਨੀ ਹੈ, ਮੈਂ ਇੱਥੋਂ ਬੈਠਾ ਉੱਠੂੰਗਾ, ਆਪਣਾ ਮਨਪਸੰਦ ਕੋਈ ਗਾਣਾ ਸੁਣੂੰਗਾ ਜਾਂ ਗਾਊਂਗਾ ਔਰ ਉੱਠ ਕੇ ਦਸ ਮਿੰਟ ਨੱਚੂੰਗਾ, ਦਸ ਮਿੰਟਾਂ ਬਾਅਦ ਖੁਸ਼ ਹੋ ਜਾਊਂਗਾ।
ਮੇਰਾ ਮਤਲਬ ਕਹਿਣ ਤੋਂ ਇਹ ਹੈ ਕਿ ਜਿਹੜੀ ਇਹ ਆਤਮਿਕ ਮੰਜ਼ਿਲ ਹੈ, ਇਹਨੂੰ ਲੱਭਣ ਲਈ ਕਿਤੇ ਨਹੀਂ ਜਾਣਾ ਪੈਂਦਾ। ਨਾ ਇਹਦੇ ਲਈ ਵੱਡੀ ਕਾਰ ਚਾਹੀਦੀ ਹੈ, ਨਾ ਵੱਡੀ ਕੋਠੀ ਚਾਹੀਦੀ ਹੈ, ਨਾ ਜ਼ਮੀਨ ਚਾਹੀਦੀ ਹੈ, ਨਾ ਪਦ ਚਾਹੀਦਾ, ਨਾ ਅਹੁਦਾ ਚਾਹੀਦਾ, ਕੁਛ ਨਹੀਂ ਚਾਹੀਦਾ। ਇਹ ਤਿੰਨੇ ਚੀਜ਼ਾਂ, shanti, khushi, ਪਿਆਰ, ਇਹ ਤਿੰਨੇ ਚੀਜ਼ਾਂ ਤੁਸੀਂ ਇੱਥੇ ਹੀ ਪ੍ਰਾਪਤ ਕਰ ਸਕਦੇ ਹੋ ਔਰ ਇਹ ਸਾਡੀ ਆਤਮਿਕ ਮੰਜ਼ਿਲ ਹੈ। ਅਸੀਂ ਗਲਤੀ ਕੀ ਕਰਦੇ ਹਾਂ? ਅਸੀਂ ਗਲਤੀ ਇਹ ਕਰ ਰਹੇ ਹਾਂ ਕਿ ਅਸੀਂ ਸੰਸਾਰਕ ਮੰਜ਼ਿਲ ਕਿ ਮੈਂ ਉੱਥੇ ਪਹੁੰਚ ਕੇ ਖੁਸ਼ ਹੋਊਂਗਾ, ਉੱਥੇ ਪਹੁੰਚ ਕੇ ਸ਼ਾਂਤ ਹੋਊਂਗਾ, ਇਹ ਜਿਹੜੀ ਬੇਸਿਕ ਗਲਤੀ ਆ, ਮੇਰਾ ਇਹ ਕਹਿਣ ਤੋਂ ਮਤਲਬ ਸੀ।
ਅੱਛਾ, ਜਿਵੇਂ ਜਦੋਂ ਬੰਦਾ ਕੋਈ ਅਚੀਵਮੈਂਟ ਆਪਦੀ ਕਰਦਾ ਤਾਂ ਉਹ ਖੁਸ਼ ਹੁੰਦਾ ਤਾਂ ਹੈਗਾ ਨਾ, ਫਿਰ ਉਹ ਕੀ ਹੁੰਦਾ ਜੀ?
ਥੋੜ੍ਹੇ ਟਾਈਮ ਦੇ ਲਈ ਉਹ ਖੁਸ਼ ਹੁੰਦਾ ਹੈ, ਉਹ ਵੀ ਉਨਾ ਚਿਰ ਹੀ ਖੁਸ਼ ਹੁੰਦਾ ਜਦ ਤੱਕ ਲੋਕ ਉਹਨੂੰ ਆ ਕੇ ਕਹਿੰਦੇ ਨੇ ਵੀ ਯਾਰ ਤੂੰ ਕਮਾਲ ਕਰਤੀ।
ਉਹ ਵਕਤੀ ਖੁਸ਼ੀ ਆ।
ਜਿੱਦੇ ਲੋਕ ਕਹਿਣਾ ਬੰਦ ਕਰ ਦਿੰਦੇ ਨੇ, ਉਹ ਉਹਦੀ ਖੁਸ਼ੀ ਵੀ ਚਲੀ ਜਾਂਦੀ ਹੈ। ਅਸਲ 'ਚ ਉਹ ਖੁਸ਼ੀ ਨਹੀਂ ਹੈ, ਉਹ ਥੋੜ੍ਹਾ ਜਿਹਾ ਇਹ ਹੈ ਕਿ ਜਿਵੇਂ ਆਪਣੇ ਅੰਦਰ ਹੰਕਾਰ ਆ ਜਾਂਦਾ ਹੈ, ਉਹ ਇੱਕ ਹੰਕਾਰ ਦੀਆਂ ਕੁਛ ਕਰੁੰਬਲਾਂ ਫੁੱਟਦੀਆਂ ਨੇ ਉਸ ਵੇਲੇ ਅਤੇ ਬੰਦੇ ਨੂੰ ਲੱਗਦਾ ਕਿ ਮੈਂ ਬਹੁਤ ਕੁਛ ਕਰਤਾ, ਅਤੇ ਇਸ ਕਰਕੇ ਉਹਨੂੰ ਕੁਛ ਦਿਨ ਖੁਸ਼ੀ ਹੁੰਦੀ ਹੈ, ਪਰ ਕੁਛ ਦਿਨਾਂ ਬਾਅਦ ਉਹੀ ਚੀਜ਼ ਥੋਥੀ ਲੱਗਣ ਲੱਗ ਜਾਂਦੀ ਹੈ।
ਅੱਛਾ ਜੀ, ਇੱਕ ਜਿਹੜੀ ਇਹ ਗੱਲ ਤੁਹਾਡੀ ਠੀਕ ਹੈ ਕਿ ਥੋੜ੍ਹੇ ਟਾਈਮ ਬਾਅਦ ਫਿਰ ਬੰਦਾ ਨਾਰਮਲ ਹੋ ਜਾਂਦਾ, ਪਰ ਮੈਂ ਹੁਣ ਤੁਹਾਨੂੰ ਇੱਕ ਗੱਲ ਇਹ ਪੁੱਛਦਾ ਵੀ ਇੰਨੀ ਦੁਨੀਆ ਜੀ, ਇੰਨੀ ਦੁਨੀਆ ਦੇ ਵਿੱਚ ਜਿਹੜੀ ਤੁਸੀਂ ਗੱਲ ਦੱਸੀ ਹੈ ਵੀ ਇਹਨੂੰ ਮੰਜ਼ਿਲ ਨੂੰ ਪਾਉਣ ਲਈ ਇਹ ਤਾਂ ਬੜੀ ਸੌਖੀ ਆ, ਤੇ ਫਿਰ ਇਹ ਇੰਨੀ ਸੌਖੀ ਹੋਣ ਦੇ ਬਾਵਜੂਦ ਜਿਹੜੀ ਪੂਰੀ ਦੁਨੀਆ ਭੱਜੀ ਫਿਰਦੀ ਆ, ਉਹ ਕਿਉਂ ਨਹੀਂ ਇੰਨੀ ਸੌਖੀ ਚੀਜ਼ ਨੂੰ ਕਰਦੀ, ਕਿਉਂ ਨਹੀਂ?
ਦੇਖੋ, ਇਹ ਸਮਝ ਆਉਣ ਦੀ ਗੱਲ ਹੈ। ਜਿਹੜੇ ਲੋਕਾਂ ਨੂੰ ਇਸ ਗੱਲ ਦੀ ਸਮਝ ਹੈਗੀ ਆ ਕਿ ਆਤਮਿਕ ਮੰਜ਼ਿਲ ਖੁਸ਼ੀ, ਪਿਆਰ, shanti ਇੱਥੇ ਪ੍ਰਾਪਤ ਕੀਤੀ ਜਾ ਸਕਦੀ ਹੈ, ਉਹ ਮੰਜ਼ਿਲ ਵੱਲ ਦੌੜਦੇ ਨੇ, ਉਹ ਵੀ ਦੌੜਦੇ ਨੇ, ਪਰ ਉਹਨਾਂ ਦੀ ਜਿਹੜੀ ਦੌੜ ਹੈ ਉਹ ਵੱਖਰੀ ਕਿਸਮ ਦੀ ਹੈ।
ਠੀਕ ਹੈ ਜੀ।
ਉਹਨਾਂ ਨੂੰ ਦੌੜ ਦੇ ਵਿੱਚੋਂ ਖੁਸ਼ੀ ਮਿਲਦੀ ਹੈ, ਉਹਨਾਂ ਨੂੰ ਦੌੜ ਦੇ ਵਿੱਚੋਂ shanti ਮਿਲਦੀ ਹੈ। ਅੱਛਾ, ਜਦੋਂ ਤੁਸੀਂ shanti ਨਾਲ, ਖੁਸ਼ੀ ਨਾਲ, ਪਿਆਰ ਨਾਲ ਕਿਸੇ ਪਾਸੇ ਦੌੜ ਰਹੇ ਹੋ, ਤੁਸੀਂ ਪਹੁੰਚ ਗਏ, ਬਹੁਤ ਵਧੀਆ। ਅਗਰ ਤੁਸੀਂ ਨਾ ਵੀ ਪਹੁੰਚੇ ਤਾਂ ਵੀ ਤੁਹਾਨੂੰ ਪਛਤਾਵਾ ਨਹੀਂ ਹੋਏਗਾ।
ਅੱਛਾ ਜੀ।
ਪਛਤਾਵਾ ਕਿਉਂ ਹੋਏਗਾ? ਕਿਉਂਕਿ ਆਪਾਂ ਰਸਤੇ ਜਾਂਦੇ ਹੋਏ ਆਪਣਾ ਆਨੰਦ ਮਾਣ ਲਿਆ। ਕੋਈ ਬੰਦਾ ਰਸ ਮੰਜ਼ਿਲ 'ਤੇ ਪਹੁੰਚ ਗਿਆ, ਕੋਈ ਨਹੀਂ ਪਹੁੰਚਿਆ, ਪਰ ਆਦਮੀ ਨੂੰ ਅੰਦਰੋਂ ਤਸੱਲੀ ਹੋਏਗੀ ਕਿ ਯਾਰ ਜਿਹੜਾ ਮੈਂ ਦੌੜਿਆ ਜਾਂ ਮੈਂ ਜਿਹੜੀ ਜ਼ਿੰਦਗੀ ਬਿਤਾਈ, ਮੈਂ ਬਹੁਤ ਵਧੀਆ ਖੁਸ਼ੀ ਨਾਲ, shanti ਨਾਲ, ਆਪਣੇ ਪਿਆਰ ਦੇ ਨਾਲ ਮੈਂ ਬਹੁਤ ਵਧੀਆ ਬਿਤਾਈ। ਮੈਂ ਪਹੁੰਚ ਗਿਆ ਤਾਂ ਵੀ ਠੀਕ ਹੈ, ਨਹੀਂ ਪਹੁੰਚਿਆ ਤਾਂ ਵੀ ਠੀਕ ਹੈ। ਮੇਨ ਜਿਹੜੀ ਗੱਲ ਹੈਗੀ ਆ ਉਹ ਇਹੀ ਹੈ ਕਿ ਮੈਂ ਦੌੜਨ ਦੇ ਵਿੱਚ ਕੋਈ ਬੁਰਾਈ ਨਹੀਂ ਹੈ। ਕਿਸੇ ਵੀ ਚੀਜ਼ ਲਈ, ਕਿਸੇ ਵੀ ਮੰਜ਼ਿਲ ਲਈ, ਕਿਸੇ ਵੀ ਗੋਲ ਲਈ ਦੌੜੋ, ਪਰ ਖੁਸ਼ੀ ਨਾਲ ਦੌੜੋ, shanti ਨਾਲ ਦੌੜੋ, ਪਿਆਰ ਨਾਲ ਦੌੜੋ।
ਹਾਂਜੀ।
ਅਗਰ ਇਹ ਤਿੰਨ ਚੀਜ਼ਾਂ ਨੂੰ ਨਾਲ ਲੈ ਕੇ ਤੁਸੀਂ ਦੌੜ ਰਹੇ ਹੋ ਤਾਂ ਤੁਸੀਂ ਖੁਸ਼ ਹੋਵੋਗੇ, ਤੁਸੀਂ ਜ਼ਿੰਦਗੀ 'ਚ ਕੋਈ ਪਛਤਾਵਾ ਨਹੀਂ ਹੋਊਗਾ। ਪਰ ਜੇਕਰ ਤੁਸੀਂ ਇਹਨਾਂ ਤਿੰਨੇ ਚੀਜ਼ਾਂ ਨੂੰ ਪਾਸੇ ਰੱਖ ਕੇ ਟੈਨਸ਼ਨ ਦੇ ਵਿੱਚ ਦੌੜ ਰਹੇ ਹੋ ਕਿ ਮੈਂ ਇਹ ਕਰਨਾ, ਇਹ ਕਰਨਾ, ਇਹ ਕਰਨਾ, ਹੋ ਕਿਉਂ ਨਹੀਂ ਰਿਹਾ, ਉਹਦੀ ਟੈਨਸ਼ਨ ਲੈ ਰਹੇ ਹੋ, ਤੁਹਾਨੂੰ ਡਿਪਰੈਸ਼ਨ ਮਿਲੂਗਾ, ਤੁਹਾਨੂੰ ਟੈਨਸ਼ਨ ਮਿਲੂਗੀ, ਤੁਹਾਨੂੰ ਜ਼ਿੰਦਗੀ ਦੇ ਸਾਰੇ ਜਿਹੜੇ ਗੰਦੇ ਤਜਰ ਤਜਰਬੇ ਨੇ, ਗਲਤ ਤਜਰਬੇ ਨੇ, ਉਹ ਤੁਹਾਨੂੰ ਮਿਲਣਗੇ। ਤੁਸੀਂ ਦੁਖੀ ਹੋਵੋਗੇ, ਤੁਹਾਡੀ ਆਤਮਾ, ਸਰੀਰ ਬਿਮਾਰ ਹੋਏਗਾ। ਮਤਲਬ ਦੌੜਨਾ ਹੈਗਾ, ਪਰ ਦੌੜਨਾ ਕਿਹਦੇ ਨਾਲ ਹੈ, ਇਹ ਸਾਡੀ ਮਰਜ਼ੀ ਹੈਗੀ, ਇਹ ਸਾਨੂੰ ਸਮਝਣਾ ਪਏਗਾ।
ਸੋ ਦੋਸਤੋ, ਜਿਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕੀਤੀ ਆ, ਮੈਨੂੰ ਇਸ ਦੇ ਵਿੱਚ ਇਹ ਸਮਝ ਆਈ ਆ ਕਿ ਜ਼ਿੰਦਗੀ ਦੇ ਦੋ ਮੰਜ਼ਿਲਾਂ ਨੇ ਸਾਡੀਆਂ, ਆਤਮਿਕ ਤੇ ਸੰਸਾਰਿਕ ਮੰਜ਼ਿਲ। ਇਹਨਾਂ ਦੇ ਵਿੱਚੋਂ ਨਾ ਕੋਈ ਪਹਿਲੀ ਆ ਨਾ ਦੂਜੀ ਆ। ਸਾਨੂੰ ਇਹਨਾਂ ਦੇ ਵਿੱਚ ਬੈਲੈਂਸ ਬਣਾ ਕੇ ਹੀ ਜ਼ਿੰਦਗੀ ਨੂੰ ਜਿਉਣਾ ਚਾਹੀਦਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹੀ ਗੱਲਬਾਤ ਬਾਕੀ ਕਮਿਊਨਿਟੀ ਦੇ ਵਿੱਚ ਵੀ ਜਾਵੇ, ਤਾਂ ਪਲੀਜ਼ ਸਾਡੇ ਚੈਨਲ ਜੀਓ ਜ਼ਿੰਦਗੀ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਪੋਡਕਾਸਟ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜੇਕਰ ਤੁਹਾਡੇ ਕੋਈ ਕੁਐਸਚਨ ਨੇ ਜਾਂ ਤੁਹਾਡੇ ਜ਼ਿੰਦਗੀ ਦੇ ਨਾਲ ਹੋਰ ਵੀ ਕੋਈ ਕਿਸੇ ਤਰ੍ਹਾਂ ਦੇ ਵਿਸ਼ਿਆਂ ਦੇ ਬਾਰੇ ਕੁਐਸਚਨ ਨੇ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖੋ ਤਾਂ ਕਿ ਅਸੀਂ ਉਹੋ ਜਿਹੇ ਕੁਐਸਚਨ ਨੂੰ ਐਡਰੈਸ ਹੋ ਸਕੀਏ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ। ਸੋ ਉਦੋਂ ਤੱਕ ਲਈ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।